ਬੰਦੇ ਦੇ ਭੋਲਾ ਭਾਲਾ ਬੰਦਾ ਹੈ ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ, ਕਿਉਂਕਿ ਗੁੱਸਾ ਤੇ ਹੰਕਾਰ, ਉਹ ਤੁਸੀਂ ਵੀ ਸਮਝਦੇ ਹੋ, ਮੇਰੇ ਕੋਲੋਂ ਸੁਣਨਾ ਚਾਹੁੰਦੇ ਹੋ। ਪੁਰਾਣੀਆਂ ਪਾਰਟੀਆਂ ਦੇ ਲੀਡਰ ਜਿਹੜੇ ਹਮੇਸ਼ਾ ਹੀ ਹੰਕਾਰ ਭਰੇ ਰਹਿੰਦੇ ਸੀ, ਗੁੱਸੇ ਨਾਲ ਭਰੇ ਰਹਿੰਦੇ ਸੀ, ਪਹਿਲੀ ਪਾਰਟੀ ਹੈ ਜਿਹੜੇ ਸਾਰੇ ਵਿਧਾਇਕ, ਮੰਤਰੀ, ਰਾਜ ਸਭਾ ਮੈਂਬਰ, ਸਾਡੇ ਇੱਥੋਂ ਤੱਕ ਮੁੱਖ ਮੰਤਰੀ ਸਾਹਿਬ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਨਿਭਾ ਰਿਹਾ।
ਕਾਂਗਰਸ ਦੇ ਉਮੀਦਵਾਰ ਦੇ ਉੱਤੇ ਉਹ ਕੋਈ ਬਰੀ ਨਹੀਂ ਹੋਏ, ਉਹਨਾਂ ਨੂੰ ਸਿਰਫ ਤੇ ਸਿਰਫ ਜ਼ਮਾਨਤਾਂ ਮਿਲੀਆਂ ਹੋਈਆਂ। ਕਾਂਗਰਸ ਦੇ ਉਮੀਦਵਾਰਾਂ ਦੇ ਉੱਤੇ ਜੇ ਉਹਨਾਂ ਦਾ ਕੰਪੈਰੀਜ਼ਨ ਕਰੋ ਸੰਜੀਵ ਅਰੋੜਾ ਜੀ ਦੇ ਨਾਲ, ਜ਼ਮੀਨ ਤੇ ਅਸਮਾਨ ਦਾ ਅੰਤਰ ਹੈ। ਦੂਸਰੇ ਪਾਸੇ ਕਾਂਗਰਸ ਦੇ ਕੈਂਡੀਡੇਟ ਨੂੰ ਦੇਖ ਲਓ, ਜਿਹੜਾ ਕਿ ਬਹੁਤ ਵੱਡੇ ਇਲਜ਼ਾਮਾਂ ਦੇ ਤਹਿਤ ਹੁਣੇ-ਹੁਣੇ ਬਹੁਤ ਲੰਬੀ ਜੇਲ੍ਹ ਕੱਟ ਕੇ ਆਇਆ ਹੈ ਔਰ ਦੋਵਾਂ ਦੀ ਇਮਾਨਦਾਰੀ ਦਾ ਜਿਹੜਾ ਫਰਕ ਹੈ, ਉਹ ਦੁਨੀਆ ਆਪੇ ਹੀ ਪਛਾਣ।
ਦੇਖੋ, ਜੇ ਤਾਂ ਆਪਾਂ ਕੰਮਾਂ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਆਪਾਂ ਕੈਂਡੀਡੇਟ ਦੀ ਸ਼ਖਸੀਅਤ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਸਾਡਾ ਲੋਕਾਂ ਦੇ ਵਿੱਚ ਕਨੈਕਟ ਕਿਹੋ ਜਿਹਾ, ਉਹਦੇ ਨਾਲ ਗੱਲ ਕਰੀਏ ਤਾਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਪਰ ਜੇ ਹੁਣ ਦੂਜੀਆਂ ਪਾਰਟੀਆਂ ਸਿਰਫ ਦਾਰੂਆਂ, ਸ਼ਰਾਬਾਂ, ਪੈਸਿਆਂ ਦੇ ਨਾਂ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੁੰਦੇ ਨੇ, ਤੇ ਫਿਰ ਭਾਈ ਸਾਡਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਘਰ ਜਾ ਕੇ ਹੱਥ ਜੋੜ ਕੇ ਵੋਟ ਮੰਗਾਂਗੇ, ਕੰਮ ਦੇ ਨਾਂ ਤੇ ਮੰਗਾਂਗੇ।
ਰਾਜ ਸਭਾ ਮੈਂਬਰ ਅਤੇ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਚੋਣ ਦਫ਼ਤਰ ਦਾ ਉਦਘਾਟਨ ਅੱਜ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਹੋਰ ਮੰਤਰੀ ਅਤੇ ਸੀਨੀਅਰ ਆਗੂਆਂ ਵੱਲੋਂ ਮਲਾਹ ਰੋਡ, ਲੁਧਿਆਣਾ ਵਿਖੇ ਕੀਤਾ ਗਿਆ। ਇਸ ਮੌਕੇ ਵਾਹਿਗੁਰੂ ਅੱਗੇ ਅਰਦਾਸ ਵੀ ਕੀਤੀ ਗਈ। ਇਸ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਾਰਟੀ ਆਗੂਆਂ ਨੇ ਜਿਮਨੀ ਚੋਣਾਂ ਵਿੱਚ ਅਰੋੜਾ ਦੀ ਜਿੱਤ ਦਾ ਦਾਅਵਾ ਵੀ ਕੀਤਾ।
ਅੱਜ ਸੰਜੀਵ ਅਰੋੜਾ ਜੀ ਦੇ ਦਫ਼ਤਰ ਦੀ ਓਪਨਿੰਗ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਪਹੁੰਚ ਰਹੇ ਨੇ। ਸੋ ਜਿੱਥੇ ਬਹੁਤ ਜ਼ੋਰ ਸ਼ੋਰ ਨਾਲ ਪ੍ਰਚਾਰ ਚੱਲ ਰਿਹਾ, ਆਪ ਦੀ ਸਰਕਾਰ ਹੈ, ਆਪ ਦਾ ਹੀ ਐਮਐਲਏ ਬਣਨ ਜਾ ਰਿਹਾ। ਸੋ ਦਫ਼ਤਰ ਖੁੱਲ੍ਹਣਾ ਬਹੁਤ ਜ਼ਰੂਰੀ ਸੀਗਾ ਤੇ ਦਫ਼ਤਰ ਅੱਜ ਓਪਨਿੰਗ ਹੋਣ ਜਾ ਰਹੀ ਹੈ। ਸੋ ਬਹੁਤ ਇਮਾਨਦਾਰ ਤੇ ਦਿਲਦਾਰ ਤੇ ਲੋਕਾਂ ਦੇ ਕੰਮ ਆਉਣ ਵਾਲੇ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਜੀ ਜਿਹੜੇ ਹੈਗੇ ਇਸ ਵਾਰ ਐਮਐਲਏ ਬਣਨ ਜਾ ਰਹੇ ਨੇ। ਸੋ ਸਾਡਾ ਦੇਖ ਲਓ ਹਾਲ ਭਰਿਆ ਪਿਆ ਦਫ਼ਤਰ ਦੀ ਓਪਨਿੰਗ ਤੇ ਹੀ, ਇੰਨਾ ਪਿਆਰ ਕਰਦੇ ਨੇ ਹਲਕੇ ਦੇ ਲੋਕ। ਸੋ ਬਹੁਤ ਮੁਬਾਰਕਬਾਦ, ਮੈਂ ਐਡਵਾਂਸ 'ਚ ਮੁਬਾਰਕਬਾਦ ਦਿੰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਮਨ ਅਰੋੜਾ ਜੀ ਆ ਰਹੇ ਉਹਨਾਂ ਨੂੰ ਮੁਬਾਰਕਬਾਦ ਹੈ ਤੇ ਸੰਜੀਵ ਅਰੋੜਾ ਜੀ ਨੂੰ, ਉਹਨਾਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਦਿੰਦਾ ਕਿ ਬਹੁਤ ਵੱਡੀ ਲੀਡ ਨਾਲ ਉਹ ਜਿੱਤਣ ਜਾ ਰਹੇ।
ਮੰਤਰੀ ਸਾਹਿਬ, ਇਹਦਾ ਮਤਲਬ ਕੀ ਆ, ਗੁੱਸਾ ਨਾ ਹੰਕਾਰ ਦਾ?
ਭਾਜੀ, ਇਸ ਬੰਦੇ ਦੇ ਭੋਲਾ ਭਾਲਾ ਬੰਦਾ ਹੈ ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ, ਕਿਉਂਕਿ ਗੁੱਸਾ ਤੇ ਨਾ ਹੰਕਾਰ, ਉਹ ਤੁਸੀਂ ਵੀ ਸਮਝਦੇ ਹੋ, ਮੇਰੇ ਕੋਲੋਂ ਸੁਣਨਾ ਚਾਹੁੰਦੇ ਹੋ। ਪੁਰਾਣੀਆਂ ਪਾਰਟੀਆਂ ਦੇ ਲੀਡਰ ਜਿਹੜੇ ਹਮੇਸ਼ਾ ਹੀ ਹੰਕਾਰ ਭਰੇ ਰਹਿੰਦੇ ਸੀ, ਗੁੱਸੇ ਨਾਲ ਭਰੇ ਰਹਿੰਦੇ ਸੀ, ਪਹਿਲੀ ਪਾਰਟੀ ਹੈ ਜਿਹੜੇ ਸਾਰੇ ਵਿਧਾਇਕ, ਮੰਤਰੀ, ਰਾਜ ਸਭਾ ਮੈਂਬਰ, ਸਾਡੇ ਇੱਥੋਂ ਤੱਕ ਮੁੱਖ ਮੰਤਰੀ ਸਾਹਿਬ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਨਿਭਾ ਰਿਹਾ। ਸੋ ਇਹਦਾ ਮਤਲਬ ਇਹ ਹੀ ਹੈ ਕਿ ਨਾ ਗੁੱਸਾ ਨਾ ਹੰਕਾਰ, ਅਸੀਂ ਤੇ ਸੇਵਾਦਾਰ ਹਾਂ, ਸੇਵਾ ਕਰਨੀ ਹੈ, ਸੇਵਾ ਕਰਾਂਗੇ।
ਸਰ, ਵੋਟਾਂ ਕਿਸ ਦੇ ਆਧਾਰ ਤੇ ਮੰਗੋਗੇ ਜਾ ਕੇ ਲੋਕਾਂ ਵਿੱਚ?
ਸਾਡੇ ਕੰਮਾਂ ਦੇ ਆਧਾਰ ਤੇ। 3 ਸਾਲਾਂ 'ਚ ਇੰਨੇ ਕੰਮ ਹੋਏ ਆ, ਰੌਕਟ ਦੀ ਸਪੀਡ ਤੇ ਕੰਮ ਹੋ ਰਹੇ ਆ, ਬਦਲਦਾ ਪੰਜਾਬ ਜਾ ਰਿਹਾ। ਦੇਖੋ, ਅੱਜ ਤੱਕ ਕਿਸੇ ਸਰਕਾਰ ਨੇ ਇੰਨੇ ਕੰਮ ਕੀਤੇ ਸੀ ਜਿੰਨੇ ਕੰਮ 3 ਸਾਲ 'ਚ ਹੋਏ ਆ? ਸੋ ਲੁਧਿਆਣੇ ਦੇ ਵਿੱਚ ਵੈਸੇ ਹੀ ਸਾਡੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਨੇ ਸਿਵਲ ਹਸਪਤਾਲ ਦਾ, ESI ਦਾ ਏਅਰਪੋਰਟ ਲਿਆ ਰਹੇ ਨੇ, ਇੰਨੀ ਸਾਰੇ ਪਾਸੇ ਸੁਧਾਰ ਕੀਤਾ। ਸੋ ਇਹਨਾਂ ਦੇ ਕੰਮਾਂ ਦੇ ਆਧਾਰ ਤੇ ਇਹਨਾਂ ਨੂੰ ਵੋਟ ਪੈ ਰਹੀ ਹੈ, ਸਾਡੀ ਪਾਰਟੀ ਦੇ ਕੰਮਾਂ ਦੇ ਆਧਾਰ ਤੇ ਵੋਟ ਪੈ ਰਹੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੇ ਆਪਣੀ ਆਮ ਆਦਮੀ ਪਾਰਟੀ ਸਰਕਾਰ ਹੈ, 2 ਸਾਲ ਸਰਕਾਰ ਦੇ ਪਏ ਨੇ, ਸੰਜੀਵ ਅਰੋੜਾ ਬੜੇ ਵਧੀਆ ਸ਼ਰੀਫ ਇਨਸਾਨ ਨੇ, ਸੇਵਾਦਾਰ ਨੇ, ਤੇ ਆਪਾਂ ਨੂੰ ਇੱਕ ਇੱਕ ਵੋਟ ਜਿਹੜੀ ਹੈ ਸੰਜੀਵ ਅਰੋੜਾ ਜੀ ਨੂੰ, ਆਮ ਆਦਮੀ ਪਾਰਟੀ ਨੂੰ ਪਾਉਣੀ ਚਾਹੀਦੀ।
ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਿ ਅੱਜ ਤੁਸੀਂ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਸਾਡੇ ਬੜੇ ਹੀ ਹੋਣਹਾਰ ਉਮੀਦਵਾਰ ਸੰਜੀਵ ਅਰੋੜਾ ਜੀ, ਜੋ ਵੈਸਟ ਤੋਂ, ਲੁਧਿਆਣਾ ਵੈਸਟ ਤੋਂ ਕੈਂਡੀਡੇਟ ਨੇ, ਇਲੈਕਸ਼ਨ ਲੜ ਰਹੇ ਨੇ, ਅੱਜ ਉਹਨਾਂ ਵੱਲੋਂ ਪਾਰਟੀ ਦਫ਼ਤਰ ਦਾ ਉਰੇ, ਇਲੈਕਸ਼ਨ ਦਫ਼ਤਰ ਦਾ ਉਰੇ ਅੱਜ ਇਨੌਗੂਰੇਸ਼ਨ ਕੀਤਾ ਜਾ ਰਿਹਾ ਹੈ, ਅੱਜ ਉਰੇ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਸੋ ਇਸ ਗੱਲ ਪਿੱਛੇ ਮੈਂ ਵਧਾਈ ਦਿੰਦਾ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਚੱਲ ਰਹੀ ਹੈ, ਜਿੰਨੇ ਕੰਮ ਇਹਨਾਂ 3 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਕੀਤੇ ਨੇ, ਚਾਹੇ ਉਹ ਬਿਜਲੀ ਦੇ ਖੇਤਰ 'ਚ ਹੋਣ, ਚਾਹੇ ਸਿੱਖਿਆ ਦੇ ਖੇਤਰ 'ਚ ਹੋਣ, ਚਾਹੇ ਸਿਹਤ ਦੇ ਖੇਤਰ 'ਚ ਹੋਣ, ਚਾਹੇ ਐਗਰੀਕਲਚਰ ਦੇ ਖੇਤਰ 'ਚ ਹੋਣ, ਚਾਹੇ ਨਹਿਰੀ ਪਾਣੀਆਂ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਖੇਤਰ 'ਚ ਹੋਣ, ਚਾਹੇ ਵਪਾਰੀਆਂ ਨੂੰ, ਵਪਾਰੀ ਵਰਗ ਨੂੰ ਸਪੈਸ਼ਲ ਤੌਰ ਤੇ OTS ਸਕੀਮਾਂ ਦੇ ਰੂਪ 'ਚ ਹੋਵੇ, ਇਨਸੈਂਟਿਵਸ ਦੇ ਰੂਪ 'ਚ ਹੋਵੇ, ਚਾਹੇ ਵਪਾਰੀ ਵਰਗ ਦੇ ਲਈ ਅਲੱਗ-ਅਲੱਗ ਜਿਹੜੀਆਂ ਨੀਤੀਆਂ ਘਾੜੀਆਂ ਜਾ ਰਹੀਆਂ ਨੇ ਜਿਹਦੇ ਨਾਲ ਪੰਜਾਬ ਦੇ ਵਪਾਰ ਨੂੰ ਹੋਰ ਉੱਨਤ ਕੀਤਾ ਜਾ ਸਕਦਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਸ ਗੱਲ ਦਾ ਪੂਰਨ ਮੈਨੂੰ ਵਿਸ਼ਵਾਸ ਹੈ ਕਿ ਹਲਕਾ ਵੈਸਟ ਦੇ ਜਿਹੜੇ ਜਿੰਨੇ ਵੀ ਵੋਟਰ ਤੇ ਸਪੋਰਟਰ ਨੇ, ਉਹ ਸਾਡੇ ਉਮੀਦਵਾਰ ਸੰਜੀਵ ਅਰੋੜਾ ਜੀ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣਗੇ ਔਰ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਅੰਦਰ ਵਿਧਾਇਕ ਬਣਾ ਕੇ ਭੇਜਣਗੇ ਜੀ।
ਸਰ, ਕਾਂਗਰਸ ਜਿਸ ਤਰੀਕੇ ਨਾਲ ਆਪਣਾ ਦਾਅਵਾ ਕਰ ਰਹੀ ਹੈ ਔਰ ਉਹ ਕਿਤੇ ਨਾ ਕਿਤੇ ਸਰਕਾਰ
ਕਾਂਗਰਸ
ਮੇਰੇ ਲੈਫਟ ਸਾਈਡ ਜਿੰਨੇ ਵੀ ਮੇਰੇ ਭਰਾ ਖੜੇ ਨੇ,
ਦੇ ਉਮੀਦਵਾਰ ਦੇ ਉੱਤੇ ਉਹ ਕੋਈ ਬਰੀ ਨਹੀਂ ਹੋਏ, ਉਹਨਾਂ ਨੂੰ ਸਿਰਫ ਤੇ ਸਿਰਫ ਜ਼ਮਾਨਤਾਂ ਮਿਲੀਆਂ ਹੋਈਆਂ।
ਉਹ ਪਿੱਛੇ ਸਾਰੀ ਕੁਰਸੀਆਂ ਖਾਲੀ ਪਈਆਂ, ਪਲੀਜ਼ ਆਪਣੀ ਆਪਣੀ ਕੁਰਸੀਆਂ ਤੇ ਬੈਠ ਜਾਣ।
ਕਾਂਗਰਸ ਦੇ ਉਮੀਦਵਾਰਾਂ ਦੇ ਉੱਤੇ ਜੇ ਉਹਨਾਂ ਦਾ ਕੰਪੈਰੀਜ਼ਨ ਕਰੋ ਸੰਜੀਵ ਅਰੋੜਾ ਜੀ ਦੇ ਨਾਲ, ਜ਼ਮੀਨ ਤੇ ਅਸਮਾਨ ਦਾ ਅੰਤਰ ਹੈ।
ਖੜਨ ਦਾ ਇੱਥੇ ਕੋਈ ਫਾਇਦਾ ਨਹੀਂ ਹੈਗਾ, ਉਹ ਉਲਟਾ ਇੱਥੇ ਗਰਮੀ ਹੈਗੀ ਹੈ। ਆਪੋ ਆਪਣੀ ਕੁਰਸੀਆਂ ਤੇ ਬੈਠ ਜਾਣ ਜਿੰਨੇ ਮੇਰੇ ਭਰਾ ਮੇਰੇ ਲੈਫਟ ਸਾਈਡ ਖੜੇ ਨੇ।
ਸੰਜੀਵ ਅਰੋੜਾ ਜੀ ਨਹਾਇਤ ਹੀ ਸ਼ਰੀਫ, ਸਾਊ, ਔਰ ਐਸੇ ਇਨਸਾਨ ਨੇ ਜਿਹੜੇ ਗਰਾਸ ਰੂਟ ਲੈਵਲ ਨਾਲ ਜੁੜੇ ਹੋਏ ਨੇ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਤੇ ਹੱਲ ਕਰਦੇ ਨੇ।
ਇਹ ਪਾਣੀ ਸਟਾਲ ਤੇ ਖੜੇ ਨੇ, ਪਾਣੀ ਤੁਹਾਨੂੰ ਇੱਥੇ ਕੁਰਸੀਆਂ ਤੇ ਹੀ ਮਿਲ ਜਾਏਗਾ,
ਦੇਖੋ ਕਿੰਨਾ ਕੰਮ ਬਤੌਰ ਐਮਪੀ ਹੋਣ ਦੇ ਨਾਤੇ, ਰਾਜ ਸਭਾ ਦੇ ਮੈਂਬਰ ਹੋਣ ਦੇ ਨਾਤੇ ਕਿੰਨਾ ਕੰਮ ਉਹਨਾਂ ਨੇ ਲੁਧਿਆਣੇ ਦੇ ਅੰਦਰ ਹਸਪੀਟਲਾਂ ਲਈ ਕਰਾਇਆ। ਤੁਸੀਂ ਲੁਧਿਆਣੇ ਦਾ ਸਿਵਲ ਹਸਪੀਟਲ ਜੋ ਬੀਤੀ ਕੁਛ ਦਿਨ ਪਹਿਲਾਂ ਉਰੇ ਇਨੌਗੂਰੇਟ ਹੋਇਆ, ਜਾ ਕੇ ਦੇਖੋ ਕਿੰਨਾ ਸੋਹਣਾ ਉਹ ਆਪਣਾ ਉਹਨਾਂ ਨੇ, ਸੰਜੀਵ ਅਰੋੜਾ ਜੀ ਨੇ ਆਪਣੇ ਯਤਨਾਂ ਸਦਕਾ ਬਣਾਇਆ। ਸੋ ਇਹ ਇੱਕ ਗੱਲ ਹੈ। ਤੇ ਦੂਸਰੇ ਪਾਸੇ ਕਾਂਗਰਸ ਦੇ ਕੈਂਡੀਡੇਟ ਨੂੰ ਦੇਖ ਲਓ, ਜਿਹੜਾ ਕਿ ਬਹੁਤ ਵੱਡੇ ਇਲਜ਼ਾਮਾਂ ਦੇ ਤਹਿਤ ਹੁਣੇ-ਹੁਣੇ ਬਹੁਤ ਲੰਬੀ ਜੇਲ੍ਹ ਕੱਟ ਕੇ ਆਇਆ, ਔਰ ਦੋਵਾਂ ਦੀ ਇਮਾਨਦਾਰੀ ਦਾ ਜਿਹੜਾ ਫਰਕ ਹੈ ਉਹ ਦੁਨੀਆ ਆਪੇ ਹੀ ਪਛਾਣ ਲੂਗੀ।
ਤੇ ਦਫ਼ਤਰ ਦਾ ਉਦਘਾਟਨ ਹੈ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਤੇ ਪੂਰੇ ਲੁਧਿਆਣੇ ਦੇ ਵਿੱਚ ਉਤਸ਼ਾਹ ਹੈ ਲੋਕਾਂ ਦੇ ਵਿੱਚ। ਤੇ ਇਹ ਜਿਹੜਾ ਇਲੈਕਸ਼ਨ ਹੈ, ਅਸੀਂ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਪਿਛਲੇ ਸਮੇਂ ਦੇ ਵਿੱਚ ਕੀਤੇ ਕੰਮ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜੋ ਕੰਮ ਕੀਤੇ ਨੇ, ਉਹਨਾਂ ਦੇ ਸਦਕਾ ਅਸੀਂ ਪਿਛਲੇ ਸਮੇਂ ਦੇ ਵਿੱਚ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ ਨੇ। ਬੇਸ਼ੱਕ ਕੋਈ ਬਾਈ ਇਲੈਕਸ਼ਨ ਹੋਇਆ, ਪੰਚਾਇਤਾਂ ਦੇ ਇਲੈਕਸ਼ਨ ਹੋਏ ਨੇ, ਕਾਰਪੋਰੇਸ਼ਨਾਂ ਦੇ ਇਲੈਕਸ਼ਨ ਹੋਏ ਨੇ, ਸਾਰੇ ਇਲੈਕਸ਼ਨਾਂ 'ਚ ਵੱਡੀ ਜਿੱਤ ਹਾਸਲ ਕੀਤੀ ਹੈ। ਇਹ ਇਲੈਕਸ਼ਨ ਵੀ ਅਸੀਂ ਵੱਡੇ ਮਾਰਜਨ ਦੇ ਨਾਲ ਹੈ ਉਹ ਅਸੀਂ ਇੱਥੇ ਜਿੱਤਾਂਗੇ।
ਆਪਣਾ ਵੜਿੰਗ ਸਾਹਿਬ, ਮੈਂਬਰ ਪਾਰਲੀਮੈਂਟ ਨੇ ਆਸ਼ੂ ਲੜ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹੀ ਰਹੇਗੀ? ਇਹਨਾਂ ਦੇ ਆਪਸੀ ਵੀ ਕਾਫੀ ਕਲੇਸ਼ ਚੱਲ ਰਿਹਾ ਕਹਿੰਦੇ ਕਾਂਗਰਸ।
ਨਹੀਂ, ਇਹਨਾਂ ਦਾ ਤਾਂ ਕਲੇਸ਼ ਹੈ ਹੀ ਗਿਆ, ਇਹਨਾਂ ਤੋਂ ਸਾਰੇ ਕੋਈ ਇਕਜੁੱਟ ਨਹੀਂ, ਨਾਲੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਸ਼ੂ ਲੜ ਰਹੇ ਨੇ, ਕੋਈ ਲੜ ਰਿਹਾ, ਅਸੀਂ ਆਪਦਾ ਇਲੈਕਸ਼ਨ ਮਜ਼ਬੂਤੀ ਦੇ ਨਾਲ ਲੜਾਂਗੇ ਤੇ ਜਿੱਤਾਂਗੇ।
ਸਰ, ਕਾਂਗਰਸ ਪਾਰਟੀ ਜਿਸ ਤਰੀਕੇ ਨਾਲ ਆਪਣਾ ਦਾਅਵਾ ਕਰ ਰਹੀ ਹੈ, ਕੀ ਲੱਗਦਾ ਗੁੱਟਬੰਦੀ ਵੀ ਹੈ, ਦੂਸਰੇ ਪਾਸੇ ਦਾਅਵਾ ਵੀ ਕੀਤਾ ਜਾ ਰਿਹਾ?
ਕਾਂਗਰਸ ਦੇ ਕੋਈ ਦਾਅਵੇ ਨਹੀਂ। ਕਾਂਗਰਸ ਜਿਹੜੀਆਂ ਜਿਹੜੀਆਂ ਗੱਲਾਂ ਕਰ ਰਹੀ ਹੈ, ਲੋਕ ਇਹਨਾਂ ਤੋਂ ਬਹੁਤ ਸਖਤ ਨਾਰਾਜ਼ ਨੇ। ਜਿਸ ਤਰੀਕੇ ਦੇ ਨਾਲ ਆ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਅਮਨ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੋਕ ਇਹਨਾਂ ਤੋਂ ਸਖਤ ਨਾਰਾਜ਼ ਨੇ ਤੇ ਆਉਣ ਵਾਲੇ ਵੋਟਾਂ ਦੇ ਵਿੱਚ ਇਹਦਾ ਜਵਾਬ ਦੇਣਗੇ।
ਲੁਧਿਆਣਾ ਵੈਸਟ ਦੀ ਜਿਹੜੀ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਉਹਦੇ 'ਚ ਅੱਜ ਜਿਹੜਾ ਅਸੀਂ ਚੋਣ ਦਫ਼ਤਰ ਜਿਹੜਾ ਉਹ ਖੋਲ੍ਹਣ ਜਾ ਰਹੇ ਹਾਂ। ਉਹਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਉਹ ਪਹੁੰਚ ਰਹੇ ਨੇ। ਸੋ ਅਸੀਂ ਪੂਰੀ ਤਰ੍ਹਾਂ ਨਾਲ ਚੋਣ ਪ੍ਰਚਾਰ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਉਹ ਪਾਵਾਂਗੇ ਔਰ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਪਿਛਲੇ 3 ਸਾਲਾਂ ਦੇ ਵਿੱਚ ਪ੍ਰਾਪਤੀਆਂ ਨੇ, ਚਾਹੇ ਉਹ ਬਿਜਲੀ ਦੇ ਖੇਤਰ ਦੇ ਵਿੱਚ ਆ, ਚਾਹੇ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਆ, ਸਿਹਤ ਦੇ ਖੇਤਰ ਦੇ ਵਿੱਚ ਆ ਜਾਂ ਨੌਕਰੀਆਂ ਦੇਣ ਦੇ ਖੇਤਰ ਦੇ ਵਿੱਚ ਆ, ਅਸੀਂ ਸਾਰੇ ਹੀ ਆਪਣੀ ਜੋ ਪਰਫਾਰਮੈਂਸ ਪਿਛਲੇ 3 ਸਾਲ ਦੇ ਵਿੱਚ ਸਾਡੀ ਰਹੀ ਆ, ਉਹ ਪਰਫਾਰਮੈਂਸ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਕੇ ਲੋਕਾਂ ਤੋਂ ਵੋਟ ਦੀ ਮੰਗ ਕਰਾਂਗੇ।
ਅੱਜ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਆਫਿਸ ਦੇ ਸੰਜੀਵ ਅਰੋੜਾ ਜੀ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਪਾਰਟੀ ਆਫਿਸ ਦੀ ਇਨੌਗਰੇਸ਼ਨ ਦਾ ਅੱਜ ਫੰਕਸ਼ਨ ਅਟੈਂਡ ਕਰਨ ਦੇ ਲਈ, ਦਫ਼ਤਰ ਖੋਲ੍ਹਣ ਦੇ ਲਈ ਅੱਜ ਲੁਧਿਆਣੇ ਪਹੁੰਚੇ ਹਾਂ। ਨਾਲ ਮੇਰੇ ਸਾਥੀ ਸੰਜੀਵ ਅਰੋੜਾ, ਜਿਹੜੇ ਕਿ ਐਮਪੀ ਵੀ ਨੇ ਔਰ ਆਉਣ ਵਾਲੇ ਐਮਐਲਏ ਨੇ ਲੁਧਿਆਣਾ ਵੈਸਟ ਦੇ, ਮੇਰੇ ਸਾਥੀ ਸ਼ੈਰੀ ਕਲਸੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ। ਔਰ ਮੈਂ ਸਮਝਦਾ ਕਿ ਪਿਛਲੇ ਤਕਰੀਬਨ 2 ਮਹੀਨਿਆਂ ਤੋਂ ਜਦੋਂ ਦਾ ਸੰਜੀਵ ਅਰੋੜਾ ਜੀ ਦਾ ਨਾਮ ਅਨਾਉਂਸ ਹੋਇਆ ਹੈ, ਇੰਨਾ ਜ਼ਿਆਦਾ ਪਿਆਰ, ਸਾਥ, ਸਹਿਯੋਗ ਸੰਜੀਵ ਜੀ ਨੂੰ ਔਰ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ ਲੁਧਿਆਣੇ ਦੇ ਲੋਕਾਂ ਵੱਲੋਂ, ਜਿਹਦੇ ਬੇਸਿਸ ਦੇ ਉੱਪਰ ਮੈਂ ਕਹਿ ਸਕਦਾ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ, ਰਿਕਾਰਡ ਤੋੜ ਮਾਰਜਨ ਦੇ ਨਾਲ ਇਹ ਸੀਟ ਸੰਜੀਵ ਅਰੋੜਾ ਜੀ ਦੇ ਜ਼ਰੀਏ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਸਰ, ਕਾਂਗਰਸ ਦੇ ਵੱਲੋਂ ਵੀ ਆਪਣਾ ਦਾਅਵਾ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਚਲੋ, ਉਹਨਾਂ ਦਾ ਦਾਅਵਾ ਜਦੋਂ ਤੱਕ ਰਿਜ਼ਲਟ ਨਾ ਆ ਜਾਏ, ਉਦੋਂ ਤੱਕ ਤਾਂ ਜਿੱਤੇ ਹੋਏ ਰਹਿਣਗੇ ਉਹ। ਅੱਜ ਲੁਧਿਆਣਾ ਵੈਸਟ ਦੀ ਜੋ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਸਾਡੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ, ਮੈਂਬਰ ਪਾਰਲੀਮੈਂਟ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਇਲੈਕਸ਼ਨ ਕੈਂਪੇਨ ਆਫਿਸ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਮੈਂ, ਮੇਰੇ ਸਾਥੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਜੀ, ਸਾਰੇ ਸਾਡੇ ਮੰਤਰੀ ਕੁਲੀਗਸ, ਐਮਐਲਏ ਸਾਹਿਬਾਨ, ਸਾਰੇ ਸਾਡੇ ਸਾਥੀ ਪਹੁੰਚੇ ਨੇ। ਔਰ ਮੈਂ ਸਮਝਦਾ ਕਿ ਪਿਛਲੇ 2 ਮਹੀਨਿਆਂ ਤੋਂ ਜਦੋਂ ਦੀ ਸੰਜੀਵ ਅਰੋੜਾ ਜੀ ਦੀ ਅਨਾਉਂਸਮੈਂਟ ਹੋਈ ਇਹਨਾਂ ਦੇ ਨਾਮ ਦੀ, ਇੱਕ ਬਹੁਤ ਹੀ ਵਧੀਆ ਬੇਤਹਾਸ਼ਾ ਜਿਹੜਾ ਰਿਸਪੌਂਸ ਹੈ ਉਹ ਇਹਨਾਂ ਦੇ ਔਰ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਮਿਲ ਰਿਹਾ ਹੈ, ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਪਿਛਲੇ 3 ਸਾਲਾਂ ਦੇ ਕੰਮਾਂ ਤੇ ਲੋਕ ਮੋਹਰ ਲਾਉਣ ਨੂੰ ਤਿਆਰ ਬੈਠੇ ਨੇ, ਦੂਜੇ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦੇ ਉੱਪਰ, ਔਰ ਤੀਸਰਾ ਸ਼੍ਰੀ ਸੰਜੀਵ ਅਰੋੜਾ ਜੀ ਦੀ ਨਿੱਜੀ ਸ਼ਖਸੀਅਤ ਇਹੋ ਜਿਹੀ ਹੈ ਕਿ ਇਹ ਡਿਵੈਲਪਮੈਂਟ ਓਰੀਐਂਟਡ ਨੇ। ਇਹ ਪਿਛਲੇ ਤਕਰੀਬਨ 2.5 ਸਾਲਾਂ ਦੇ ਵਿੱਚ ਲੋਕ ਦੇਖ ਚੁੱਕੇ ਨੇ। ਸੋ ਇੱਕ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਦੀ ਸੀਟ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਕਾਂਗਰਸ ਨੇ ਆਰੋਪ ਲਾਏ ਨੇ ਕਿ ਇਸ ਸੀਟ ਵਿੱਚ ਫਰਜ਼ੀ VOTING ਬਣ ਰਹੀ ਹੈ, ਜਿੰਨੇ ਵੀ ਵੋਟ ਹੁਣ ਨਵੇਂ ਬਣਾਈ ਜਾਂਦੇ ਨੇ, ਕਈ ਫਰਜ਼ੀ ਨੇ, ਪਤੇ ਗਲਤ ਨੇ, ਨਾਂ ਗਲਤ ਨੇ, ਇਹ ਕਾਂਗਰਸ ਆਰੋਪ ਲਾ।
ਦੇਖੋ, ਇਸ ਤਰ੍ਹਾਂ ਕਿ ਇਹ ਚੀਜ਼ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਚੱਕੀ ਸੀਗੀ ਦਿੱਲੀ ਦੇ ਵਿੱਚ, ਤੇ ਇੱਥੇ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਬੀਜੇਪੀ ਨੇ ਇਹ ਘਪਲਾ ਵੱਡੇ ਪੱਧਰ ਦੇ ਉੱਪਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਰਕਾਰ ਨੇ ਵੀ, ਕਿਉਂਕਿ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਨੇ ਵੀ ਹਦਾਇਤਾਂ ਦਿੱਤੀਆਂ ਕਿ ਨਹੀਂ, ਇੱਕ ਵੀ ਜਾਅਲੀ ਵੋਟ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਹੈਗੀ ਵੋਟਰ ਲਿਸਟਾਂ ਦੇ ਵਿੱਚ। ਸਰਕਾਰ ਨੇ ਆਪਦੇ ਪੱਧਰ ਦੇ ਉੱਪਰ, ਐਡਮਿਨਿਸਟ੍ਰੇਸ਼ਨ ਨੇ ਆਪਦੇ ਪੱਧਰ ਦੇ ਉੱਪਰ ਕੰਮ ਕੀਤਾ ਹੈ। ਅਸੀਂ ਐਜ਼ ਅ ਪੋਲੀਟੀਕਲ ਪਾਰਟੀ ਅਸੀਂ ਆਪਦੇ ਲੈਵਲ ਦੇ ਉੱਪਰ ਇਹਦੇ ਬਾਰੇ ਸਰਵੇ ਹੈ ਜਿਹੜਾ ਉਹ ਕਰਵਾਇਆ, ਘਰ ਘਰ ਜਾ ਕੇ ਸਾਡੇ ਸਾਥੀਆਂ ਨੇ, ਵਰਕਰਾਂ ਨੇ ਕੀਤਾ। ਮੈਂ ਤਾਂ ਬਲਕਿ ਕਾਂਗਰਸ ਪਾਰਟੀ ਨੂੰ ਵੀ ਕਹੂੰਗਾ ਕਿ ਉਹ ਸਿਰਫ ਐਲੀਗੇਸ਼ਨ ਕਿਉਂ ਲਗਾਉਂਦੇ ਨੇ, ਉਹ ਵੀ ਜਾਣ ਲੋਕਾਂ ਦੇ ਘਰ ਘਰ ਦਰਵਾਜ਼ਾ ਖੜਕਾਉਣ ਤੇ ਚੈੱਕ ਕਰ ਲੈਣ ਕਿ ਵੋਟਰ ਲਿਸਟ ਦੇ ਵਿੱਚ ਨਾਮ ਸਹੀ ਨੇ ਕਿ ਗਲਤ ਨੇ। ਜੇ ਕਿਤੇ ਕੋਈ ਨਾਮ ਇਹੋ ਜਿਹਾ ਗਲਤ ਪਾਇਆ ਜਾਂਦਾ ਤੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਉਣ। ਜਾਅਲੀ ਵੋਟਾਂ ਨਾ ਵੰਡ ਦਿੱਤੀਆਂ ਜਾਣਗੀਆਂ। ਇਹ ਸਾਡਾ ਸਰਕਾਰ ਦਾ ਇਨ ਪ੍ਰਿੰਸੀਪਲ ਡਿਸੀਜਨ ਹੈ।
ਸਰ, ਲੱਗਦਾ ਕੰਮਾਂ ਨੂੰ ਵੋਟ ਪਏਗੀ?
ਸਰ, ਇੱਕ ਨਗਰ ਨਿਗਮ ਦਾ
ਜਿਹੜੇ ਕੰਮ ਸੰਜੀਵ ਜੀ ਨੇ ਕੀਤੇ, ਉਹ ਕੰਮਾਂ ਨੂੰ ਵੋਟ ਪਏਗੀ?
ਹਾਂਜੀ, 100% ਜੀ, ਜੋ ਕੰਮ ਪਿਛਲੇ 2.5 ਸਾਲਾਂ ਦੇ ਵਿੱਚ ਸੰਜੀਵ ਅਰੋੜਾ ਜੀ ਨੇ ਕੀਤੇ ਨੇ ਔਰ ਜੋ ਆਮ ਆਦਮੀ ਪਾਰਟੀ ਦੀ 3 ਸਾਲ ਦੀ ਸਰਕਾਰ ਨੇ ਕੀਤੇ ਨੇ, ਕੰਮਾਂ ਦੇ ਨਾਂ ਦੇ ਉੱਪਰ ਵੋਟ ਮੰਗਾਂਗੇ ਤੇ ਪਾਏਗੀ।
ਅਮਨ ਜੀ, ਮੁਕਾਬਲਾ ਕਿਸ ਨਾਲ ਦੇਖਦੇ ਹੋ? ਚਾਰ ਪਾਰਟੀਆਂ ਹੈਗੀਆਂ, ਤੁਹਾਡਾ ਮੁਕਾਬਲਾ ਕਿਸ ਨਾਲ ਦੇਖਦੇ ਹੋ? ਬੀਜੇਪੀ ਨਾਲ ਦੇਖਦੇ ਹੋ, ਕਾਂਗਰਸ ਨਾਲ ਦੇਖਦੇ ਹੋ, ਮੁਕਾਬਲੇ 'ਚ ਕਿਹੜੀ ਪਾਰਟੀ?
ਦੇਖੋ, ਜੇ ਤਾਂ ਆਪਾਂ ਕੰਮਾਂ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਆਪਾਂ ਕੈਂਡੀਡੇਟ ਦੀ ਸ਼ਖਸੀਅਤ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਸਾਡਾ ਲੋਕਾਂ ਦੇ ਵਿੱਚ ਕਨੈਕਟ ਕਿਹੋ ਜਿਹਾ ਉਹਦੇ ਨਾਲ ਗੱਲ ਕਰੀਏ ਤਾਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਪਰ ਜੇ ਹੁਣ ਦੂਜੀਆਂ ਪਾਰਟੀਆਂ ਸਿਰਫ ਦਾਰੂਆਂ, ਸ਼ਰਾਬਾਂ, ਪੈਸਿਆਂ ਦੇ ਨਾਂ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੁੰਦੇ ਨੇ ਤੇ ਫਿਰ ਭਾਈ ਸਾਡਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਘਰ ਜਾ ਕੇ ਹੱਥ ਜੋੜ ਕੇ ਵੋਟ ਮੰਗਾਂਗੇ, ਕੰਮ ਦੇ ਨਾਂ ਤੇ ਮੰਗਾਂਗੇ ਤੇ ਕਲੀਅਰ ਕੱਟ ਵੱਡੇ ਮਾਰਜਨ ਦੇ ਉੱਪਰ ਜਿੱਤਾਂਗੇ।
ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਜਿਹੜਾ ਇਹ ਇਲੈਕਸ਼ਨ ਹੈਗਾ 2027 ਦੀ ਰਾਹ ਤੈਅ ਕਰੇਗਾ, ਜਿਹੜੀ ਪਾਰਟੀ ਇਸ ਇਲੈਕਸ਼ਨ ਨੂੰ ਜਿੱਤੇਗੀ 2027 ਦੇ ਵਿੱਚ ਉਹਨੂੰ ਇੱਕ ਐਜ ਮਿਲੇਗਾ। ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ?
ਬਿਲਕੁਲ ਜੀ, ਮੈਂ ਵੀ ਇਹ ਮੰਨ ਕੇ ਚੱਲਦਾ ਹਰੇਕ ਇਲੈਕਸ਼ਨ ਦਾ ਜਿਹੜਾ ਆਪੋ ਆਪਣਾ ਇੱਕ ਮੈਸੇਜ ਹੁੰਦਾ ਹੈ। ਇਹੀ ਗੱਲ ਲੋਕਾਂ ਨੇ ਕਾਂਗਰਸ ਤੇ ਬੀਜੇਪੀ ਨੇ ਜਲੰਧਰ ਵੈਸਟ ਦੇ ਸਮੇਂ ਕਹੀ ਸੀਗੀ, ਉੱਥੇ ਵੱਡੀ ਜਿੱਤ ਹੈ ਜਿਹੜੀ ਸਾਨੂੰ ਮਿਲੀ। ਇਹੀ ਇਲੈਕਸ਼ਨ 4 ਬਾਈ ਇਲੈਕਸ਼ਨਾਂ ਦੇ ਵਿੱਚ ਜਿੱਤ ਹੈ ਜਿਹੜੀ ਉਹ ਸਾਨੂੰ ਮਿਲੀ। ਸੋ ਇਹੀ ਕਾਰਪੋਰੇਸ਼ਨ ਦੇ ਵਿੱਚ, ਸੋ ਮੈਂ ਸਮਝਦਾ ਕਿ ਲੋਕ ਤਾਂ ਆਪਦਾ ਇੱਕ ਕਲੀਅਰ ਕੱਟ ਫਤਵਾ ਜਿਹੜਾ ਸੁਨੇਹਾ ਉਹ ਦਈ ਬੈਠੇ ਨੇ। ਇਹ ਤਾਂ ਵਿਰੋਧੀ ਪਾਰਟੀਆਂ ਵਾਲੀ ਨੇ ਜਿਹੜੇ ਸਮਝ ਨਹੀਂ ਰਹੇ ਹੈਗੇ।
ਸਰ, ਨਗਰ ਨਿਗਮ ਦਾ ਇੱਕ ਕੈਂਡੀਡੇਟ, ਨਗਰ ਨਿਗਮ ਦਾ ਆਰੋਪ ਲੱਗਿਆ ਕਿ ਇੱਕ ਘੋਟਾਲਾ ਆਇਆ, 8.80 ਕਰੋੜ ਦਾ ਇੱਕ ਰੋਜ਼ ਗਾਰਡਨ ਦਾ ਪ੍ਰੋਜੈਕਟ ਤਿਆਰ ਹੋਣਾ ਸੀ, ਜਿੱਥੇ ਉਹਨਾਂ ਨੇ ਰੋਕਿਆ ਵੀ ਗਿਆ ਤੇ ਉੱਥੇ ਇੱਕ ਅਫਸਰ ਵੀ ਇਸ ਟਾਈਮ ਉਹਦੇ 'ਚ ਦੇਖੋ ਕਹਿ ਰਹੇ ਨੇ ਕਈ ਪਾਰਟੀ ਦੇ ਲੋਕ ਵੀ ਮਿਲੇ ਹੋਏ ਨੇ, ਵਿਰੋਧੀ ਇਹ ਕਹਿ ਰਹੇ ਨੇ।
ਅਮਨ ਜੀ, 17,000 ਵੋਟਾਂ ਦੇ ਨਾਲ
ਨਹੀਂ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਮੈਂ ਸੰਜੀਵ ਜੀ ਨੂੰ ਬੇਨਤੀ ਕਰੂੰਗਾ, ਸਾਡੇ ਮੇਅਰ ਸਾਹਿਬ ਇੱਥੇ, ਮੈਨੂੰ ਨਹੀਂ ਇਸ ਚੀਜ਼ ਦਾ ਆਈਡੀਆ ਨਹੀਂ ਹੈ, ਤੁਹਾਡੇ ਤੋਂ ਹੀ ਪਤਾ ਲੱਗ ਰਿਹਾ। ਜੇ ਕੋਈ ਇਹੋ ਜਿਹਾ, ਦੇਖੋ ਗੱਲ ਬੜੀ ਕਲੀਅਰ ਹੈ, ਅਸੀਂ 3 ਸਾਲਾਂ ਤੋਂ ਕਰਪਸ਼ਨ ਨੂੰ ਪੰਜਾਬ ਤੋਂ ਜੜੋਂ ਖਤਮ ਕਰਨ ਦੇ ਲਈ ਲੱਗੇ ਹੋਏ ਹਾਂ। ਇਹ ਸਾਡਾ ਮਕਸਦ ਸੀ, ਹੈ ਤੇ ਰਹੂਗਾ। ਇਹਦੇ ਵਿੱਚ ਜੇ ਕੋਈ ਇਹੋ ਜਿਹਾ ਘਪਲਾ ਘੁਟਾਲਾ ਹੋਇਆ, ਚਾਹੇ ਕੋਈ ਵੱਡਾ ਹੈ, ਛੋਟਾ ਹੈ, ਕੋਈ ਲੀਡਰ ਹੈ, ਕੋਈ ਮੁਲਾਜ਼ਮ ਹੈ, ਕੋਈ ਅਫਸਰ ਹੈ, ਜੇ ਕਿਸੇ ਨੇ ਲੋਕਾਂ ਦਾ ਪੈਸਾ ਖਾਣ ਦੇ 8 ਕਰੋੜ 80 ਲੱਖ ਤਾਂ ਵੱਡੀ ਗੱਲ ਹੈ, ਜੇ ਕਿਸੇ ਨੇ 8 ਰੁਪਏ ਖਾਣ ਦੀ ਵੀ ਕੋਸ਼ਿਸ਼ ਕੀਤੀ ਉਹ ਬਖਸ਼ਿਆ ਨਹੀਂ ਜਾਊਗਾ।
ਦਫ਼ਤਰ ਦਾ ਉਦਘਾਟਨ ਹੈ, ਤਮਾਮ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੋਈ ਹੈ।
ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਪ੍ਰਧਾਨ ਜੀ ਦਾ, ਅਮਨ ਅਰੋੜਾ ਜੀ ਦਾ, ਸਾਡੇ ਮੰਤਰੀ ਜੀ ਸੋਨ ਸਾਹਿਬ ਦਾ, ਹੋਰ ਸਾਡੇ ਮੰਤਰੀ ਸਾਹਿਬਾਨ ਜਿਹੜੇ ਆਏ ਹੈ ਤੇ ਜਿਹੜਾ ਕਾਰਜ ਹੈ ਅਸੀਂ ਨਾਰੀਅਲ ਫੋੜ ਕੇ ਤੇ ਅਰਦਾਸ ਕਰਕੇ ਚਾਲੂ ਕੀਤਾ। ਔਰ ਇਹ ਜਿੰਨਾ ਤੁਸੀਂ ਦੇਖਿਆ ਪਾਰਟੀ ਦੇ ਇੱਥੇ ਚਾਹੇ ਚੇਅਰਮੈਨ ਹੈ, ਐਮਐਲਏ ਸਾਹਿਬਾਨ ਹੈ, ਕਾਉਂਸਲਰ ਹੈ, ਵਲੰਟੀਅਰ ਹੈ, ਉਹ ਆਏ ਔਰ ਸਾਰਿਆਂ ਵਿੱਚ ਬੜਾ ਜੋਸ਼ ਹੈ ਔਰ ਅਸੀਂ ਇਹ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵੱਡੀ ਲੀਡ ਤੇ ਜਿੱਤਾਂਗੇ।
ਜੀ, ਅਗਰ ਗੱਲ ਕਰੀਏ ਸਰ, ਸਕੂਲਾਂ ਦੇ ਉਦਘਾਟਨ ਦੀ ਗੱਲ ਕੀਤੀ ਜਾ ਰਹੀ ਹੈ, ਜਿੱਦਾਂ ਕਿ ਅੱਜ ਪੇਪਰਾਂ 'ਚ ਵੀ ਲੱਗਿਆ ਕਿ ਦੋ ਦੋ ਵਾਰ ਉਦਘਾਟਨ ਕਰਤਾ, ਪਹਿਲਾਂ ਗੋਗੀ ਜੀ ਨੇ ਕੀਤਾ, ਫਿਰ ਹੁਣ ਤੁਸੀਂ ਕਰਤਾ।
ਉਹ ਯਾਰ ਨਹੀਂ, ਉਹਦੇ ਵਿੱਚ ਦੇਖੋ ਇਹ ਆਪੋਜੀਸ਼ਨ ਦਾ ਕੰਮ ਹੈ ਕਰਨਾ।
ਜਿਹੜਾ ਗੋਗੀ ਜੀ ਨੇ ਕੀਤਾ ਸੀ, ਉਹ ਪੈਸੇ ਸਰਕਾਰ ਵੱਲੋਂ ਸੀ। ਜਿਹੜਾ ਮੈਂ ਜਾ ਕੇ ਜਦੋਂ ਜੋ ਮੈਨੂੰ ਪਤਾ ਲੱਗਿਆ, ਇੱਕ ਰਾਊਂਡ ਟੇਬਲ ਵਾਲੇ ਹੈਗੇ ਆ, ਉਹਨਾਂ ਨੇ ਪੈਸੇ ਹੋਰ ਲਾਏ ਸੀ, ਉਹਦਾ ਉਦਘਾਟਨ ਬਾਅਦ ਚ ਹੋਇਆ।
ਲੇਕਿਨ ਸਰ, ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ, ਉਹ ਕਾਫੀ ਗਰਮਾਇਆ ਹੋਇਆ।
ਉਹ ਬੁੱਢੇ ਨਾਲੇ ਦਾ ਵੀ ਦੇਖੋ, ਸਾਡੇ ਐਮਪੀ ਸਾਹਿਬ ਲੱਗੇ ਹੋਏ ਸੀਚੇਵਾਲ ਜੀ, ਔਰ ਸਾਡੇ ਅਫਸਰ ਸਾਹਿਬਾਨ ਲੱਗੇ, ਕਾਰਪੋਰੇਸ਼ਨ ਵਾਲੇ ਲੱਗੇ ਆ। ਅੱਗੇ ਨਾਲੋਂ ਪਾਣੀ ਦੀ ਜਿਹੜੀ ਹੈਗਾ ਉਹ ਬੜਾ ਬੜਾ ਘਟ ਘਟ ਗਿਆ, ਜਿਹੜੀ ਪੋਲਿਊਸ਼ਨ ਦੀ ਲੈਵਲ ਹੈ, ਔਰ ਅੱਗੇ ਨਾਲੋਂ ਸਾਫ਼ ਹੋ ਰਿਹਾ, ਹੌਲੀ ਹੌਲੀ ਪੂਰਾ ਠੀਕ ਹੋ ਜਾਏਗਾ।
ਪਰ ਲੇਕਿਨ ਪੋਲਿਊਸ਼ਨ ਅਫਸਰ ਕਹਿ ਰਹੇ ਨੇ ਕਿ ਹਜੇ ਤੱਕ ਉਹ ਸਾਫ਼ ਨਹੀਂ ਹੋ ਸਕਦਾ ਜਦ ਤੱਕ
ਚਲੋ, ਮੈਨੂੰ ਨਹੀਂ ਪਤਾ ਜੀ ਕਿਸੇ ਪੋਲਿਊਸ਼ਨ ਅਫਸਰ ਦੀ ਕੀ ਸਟੇਟਮੈਂਟ ਹੈ, ਮੈਂ ਦੇਖ ਕੇ ਜਵਾਬ ਦੇ।
ਅਕਾਲੀ ਦਲ ਦੇ ਕੈਂਡੀਡੇਟ ਘੁੰਮਣ ਸਾਹਿਬ ਨੇ ਕਿਹਾ ਕਿ ਜਿਹੜਾ ਸਿਵਲ ਹਸਪਤਾਲ ਦਾ ਤੁਸੀਂ ਉਦਘਾਟਨ ਕੀਤਾ, ਉਹ ਸੈਂਟਰ ਦਾ ਪ੍ਰੋਜੈਕਟ ਸੀ, ਉਹਨਾਂ ਨੇ ਖੁਦ ਹੀ ਕਿਹਾ।
ਨਹੀਂ, ਗੱਲ ਸੁਣੋ, ਸਿਵਲ ਹਸਪਤਾਲ ਉਹਨਾਂ ਨੂੰ ਜਿਨ੍ਹਾਂ ਨੇ ਵੀ ਕਿਹਾ, ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ, ਉਹਨਾਂ ਨੂੰ ਸਮਝਾ ਦਿਓ, ਨਾ ਸੈਂਟਰ ਦਾ ਸੀ ਨਾ ਸਟੇਟ ਦਾ ਸੀ। ਮੇਰੀ ਜ਼ਿੰਮੇਵਾਰ ਸਾਡੇ ਆਨਰੇਬਲ ਕੇ ਨੈਸ਼ਨਲ ਕਨਵੀਨਰ ਸਾਹਿਬ ਨੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਲਾਏ। ਇਹ ਸਾਰੇ ਪੈਸੇ ਐਮਪੀ ਲੈਡ, ਸੀਐਸਆਰ ਫੰਡ ਤੇ ਕੀ ਨਾਮ ਪਰਸਨਲ ਉਹਦੇ ਤੋਂ ਹੋਏ ਆ, ਔਰ ਇਹ ਭਲੇ ਦਾ ਕੰਮ ਹੋਇਆ ਸਿਵਲ ਹਸਪੀਟਲ ਦਾ। ਉਹਨਾਂ ਨੂੰ ਫੈਕਟ ਨਹੀਂ ਪਤਾ, ਸਿਵਲ ਹਸਪੀਟਲ ਕਦੀ ਸੈਂਟਰ 'ਚ ਨਹੀਂ ਆਉਂਦਾ, ਇਹ ਸਟੇਟ ਗਵਰਨਮੈਂਟ 'ਚ ਜਾਂਦਾ, ਸੈਂਟਰ ਕਿਉਂ ਦੇਗੀ ਪੈਸੇ?
ਅਰੋੜਾ ਜੀ, ਜਿਹੜਾ ਪ੍ਰੋਜੈਕਟ ਦਾ ਨੀਂਹ ਪੱਥਰ ਗੋਗੀ ਨੇ ਤੋੜਿਆ ਸੀਗਾ, ਜਿਹੜੇ ਪ੍ਰੋਜੈਕਟ ਦਾ ਨੀਂਹ ਪੱਥਰ ਗੋਗੀ ਨੇ ਤੋੜਿਆ ਸੀਗਾ, ਉਹ ਪ੍ਰੋਜੈਕਟ ਕੀ ਸਟੇਟਸ ਹੈ?
ਹਾਂਜੀ। ਕਿਹੜਾ?
ਜਿਹੜਾ ਨੀਂਹ ਪੱਥਰ ਗੋਗੀ ਨੇ ਤੋੜਿਆ ਸੀਗਾ ਆਪਣੇ ਹੱਥ ਨਾਲ।
ਉਹ ਮੈਨੂੰ ਨਹੀਂ ਪਤਾ ਜੀ, ਮੈਂ ਦੇਖਣਾ ਪਊਗਾ, ਉਹਦੇ ਬਾਰੇ ਮੇਰੇ ਕੋਲ ਇਨਫੋਰਮੇਸ਼ਨ ਹੈ ਨਹੀਂ। Thank you.